ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ। ਪੰਜਾਬ ਸਰਕਾਰ ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਹਰ ਪਰਿਵਾਰ ਨੂੰ ਹਰ ਸਾਲ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ। ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਤੇ ਪੇਪਰਲੈਸ ਹੋਵੇਗਾ। ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ-ਨਾਲ ਨਿੱਜੀ ਹਸਪਤਾਲਾਂ ਵਿੱਚ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ। ਇਸ ਸਕੀਮ ਦਾ ਲਾਭ ਸਰਕਾਰੀ ਕਰਮਚਾਰੀ, ਪੈਨਸ਼ਨਰ ਅਤੇ ਸੂਬੇ ਦੇ ਅਸਲ ਵਸਨੀਕਾਂ ਨੂੰ ਮਿਲੇਗਾ।
10 ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ, ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ, ਬਾਅਦ 'ਚ ਦੇਖਾਂਗੇ ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ। ਅਸੀਂ ਕਹਿੰਦੇ ਕੋਈ ਨੀਲਾ ਪੀਲਾ ਕਾਰਡ ਨਹੀਂ, ਸਿੱਧਾ ਹੀ ਜੋ ਪੰਜਾਬ ਦਾ ਵਾਸੀ ਹੈ ਉਹਦਾ ਇਲਾਜ ਹੋਊਗਾ ਜੀ। ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦੇਖਿਆ ਜਾਊਗਾ, ਕੱਲਾ ਵੋਟਰ ਕਾਰਡ, ਆਧਾਰ ਕਾਰਡ ਦੇਖਿਆ ਜਾਊਗਾ ਬਸ।
Sutlej ਵਿੱਚ ਪਾਣੀ ਦਾ ਪੱਧਰ ਵਧਣ ਕਰਕੇ ਪਿਛਲੇ ਕੁਝ ਦਿਨਾਂ ਤੋਂ Habibke ਪਿੰਡ ਦੇ ਕੋਲੋਂ ਧੁਸੀ ਬੰਨ੍ਹ ਵਿੱਚ ਜਿਹੜਾ ਵੀ ਉਹ ਕਮਜ਼ੋਰ ਜਿਹੜਾ ਹੋਇਆ ਸੀਗਾ, ਉਹਨੂੰ ਬੰਨ੍ਹਣ ਵਾਸਤੇ ਜਿਹੜਾ ਲਗਾਤਾਰ ਆਮ ਲੋਕਾਂ ਵੱਲੋਂ ਜਿਹੜੀ ਜਦੋਜਹਿਦ ਕੀਤੀ ਜਾ ਰਹੀ ਹੈ, ਕਿਉਂਕਿ ਕੱਲ੍ਹ ਵੀ ਅਸੀਂ ਤੁਹਾਨੂੰ ਤਸਵੀਰਾਂ ਵਿਖਾਈਆਂ ਸੀਗੀਆਂ ਵੀ ਲੋਕ ਜਿਹੜੇ ਆ ਵੱਡੇ ਪੱਧਰ ਤੇ ਇੱਥੇ ਧੁਸੀ ਬੰਨ੍ਹ ਜਿਹੜਾ ਕਮਜ਼ੋਰ ਹੋ ਰਿਹਾ ਸੀ, ਜਿਹੜੇ ਪਾੜ ਪੈਣ ਦਾ ਖਦਸ਼ਾ ਜਤਾਇਆ ਜਾ ਰਿਹਾ ਸੀਗਾ, ਉਸ ਨੂੰ ਜਿਹੜਾ ਵੀ ਪੱਕਾ ਮਜ਼ਬੂਤੀ ਦੇਣ ਦਾ ਕੰਮ ਜਿਹੜਾ ਉਹ ਕੀਤਾ ਜਾ ਰਿਹਾ। ਲੋਕ ਇੱਥੇ ਅੱਜ ਵੀ ਜਿਹੜੇ ਮੌਜੂਦ ਹੈਗੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਕੱਲ੍ਹ ਦੇ ਨਾਲੋਂ ਅੱਜ ਦੇ ਜਿਹੜੇ ਉਹ ਕੀ ਹਾਲਾਤ ਨੇ। ਭਾਜੀ, ਕੱਲ੍ਹ ਦੇ ਨਾਲੋਂ ਅੱਜ ਦੇ ਹਾਲਾਤ ਜਿਹੜੇ ਉਹ ਕੀ ਨੇ?
ਕੱਲ੍ਹ ਦੇ ਨਾਲੋਂ ਅੱਜ ਦੇ ਹਾਲਾਤ ਬਿਹਤਰ ਜਾਪਦੇ ਪਏ ਆ, ਸੰਗਤਾਂ ਦਾ ਸਹਿਯੋਗ ਮਿਲਦਾ ਪਿਆ ਸਾਨੂੰ ਪੂਰਾ, ਤੇ ਕੱਲ੍ਹ ਨਾਲੋਂ ਹਾਲਾਤ ਕਾਫੀ ਬਿਹਤਰ ਨੇ ਅੱਜ ਦੇ। ਹਾਂਜੀ, ਤੇ ਬਾਕੀ ਸੰਗਤਾਂ ਪੂਰਾ ਸਹਿਯੋਗ ਦਿੰਦੀਆਂ ਪਿਆ ਦੂਰ ਦੁਰਾਡੇ ਤੋਂ। ਜੇ ਐਦਾਂ ਹੀ ਸੰਗਤ ਸਾਨੂੰ ਸਹਿਯੋਗ ਦਿੰਦੀ ਰਹੀ ਤੇ ਇਸ ਬੰਨ ਨੂੰ ਅਸੀਂ ਕਾਬੂ ਕਰ ਲਵਾਂਗੇ।
ਭਾਜੀ, ਹੁਣ ਪਾਣੀ ਦੇ ਪੱਧਰ ਦੀ ਗੱਲ ਕੀਤੀ ਜਾਵੇ, ਉਹ ਪੱਧਰ ਜਿਹੜਾ ਪਾਣੀ ਦਾ ਉਹ ਇਸ ਟਾਈਮ ਕਿਵੇਂ ਹੈ?
ਪਾਣੀ ਦਾ ਪੱਧਰ ਇਸ ਟਾਈਮ ਇੱਕ ਜਗ੍ਹਾ 'ਤੇ ਰੁਕਿਆ ਹੋਇਆ, ਨਾ ਵਧਿਆ ਨਾ ਘਟਿਆ ਉਸ ਟਾਈਮ ਤੇ। ਪਿੱਛੋਂ ਪ੍ਰਮਾਤਮਾ ਮਿਹਰ ਕਰੇ, ਜੇ ਪਾਣੀ ਹੋਰ ਨਹੀਂ ਵੱਧਦਾ ਤੇ ਅਸੀਂ ਬੰਨ ਨੂੰ ਕੰਟਰੋਲ ਕਰ ਸਕਦੇ ਹਾਂ ਸੰਗਤਾਂ ਦੇ ਸਹਿਯੋਗ ਨਾਲ।
ਪਹਿਲਾਂ ਜਿਹੜਾ ਕਾਫੀ ਖਦਸ਼ਾ ਸੀਗਾ ਵੀ ਜੇ ਬੰਨ ਇਹਨੂੰ ਜੇ ਨੁਕਸਾਨ ਹੁੰਦਾ ਤੇ ਸ਼ਹਿਰ ਨੂੰ ਵੀ ਨੁਕਸਾਨ ਹੋਏਗਾ ਤੇ ਪਿੰਡਾਂ ਨੂੰ ਵੀ ਨੁਕਸਾਨ ਹੋਏਗਾ। ਜੇ ਨੁਕਸਾਨ ਹੁੰਦਾ ਤੇ ਕੀ ਮਤਲਬ ਤੁਹਾਡੇ ਦਿਮਾਗ ਦੇ ਵਿੱਚ ਆ ਵੀ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਉਹ?
ਨੁਕਸਾਨ ਇਹ ਆ ਕਿ ਸਾਹਮਣੇ ਜਿਹੜਾ ਪਿੰਡ ਹਬੀਬ ਵਾਲਾ ਨਾਲ ਅਲੀਕੇ, ਇਹ ਪਿੰਡ ਇੰਨੇ 10 ਸਾਲ ਪਿੱਛੇ ਚਲੇ ਜਾਣੇ ਕਿ ਇਹ ਪਿੰਡ ਦਾ ਸਾਹਮਣੇ ਨਾਮੋ ਨਿਸ਼ਾਨ ਨਹੀਂ ਲੱਭਣਾ। ਇੰਨੇ ਬੈਕਵਰਡ ਪਿੰਡ ਚਲੇ ਜਾਣੇ ਆ ਕਿ ਇਹ ਇੱਥੇ ਸਾਹਮਣੇ ਪਾਣੀ ਦਾ ਇੰਨਾ ਵਹਾਅ ਤੇਜ਼ ਹੋਣਾ ਕਿ ਇੱਥੇ ਘਰਾਂ ਦੇ ਘਰ ਢਹਿ ਜਾਣੇ ਆ, ਘਰ ਰਹਿ ਨਹੀਂ ਜਾਣੇ ਇਹਨਾਂ ਤੇ। ਸ਼ਹਿਰ ਨੂੰ ਤਾਂ ਕਾਫੀ ਜ਼ਿਆਦਾ ਨੁਕਸਾਨ ਆ, ਤੇ ਇਸ ਨਾਲ ਕਿ ਸਾਨੂੰ ਸੰਗਤ ਵੀ ਪੂਰਾ ਸਹਿਯੋਗ ਦਿੰਦੀ ਪਈ ਹੈ, ਪ੍ਰਸ਼ਾਸਨ ਵੀ ਸਹਿਯੋਗ ਦਿੰਦਾ ਪਿਆ ਹੈ ਤੇ ਇਸ ਦੇ ਨਾਲ ਅਸੀਂ ਬੰਨ ਨੂੰ ਥੰਮ ਲਾਈ ਰੱਖਿਆ।
ਤੁਸੀਂ ਦੇਖ ਸਕਦੇ ਹੋ ਵੀ ਲੋਕ ਜਿਹੜੇ ਆ ਵੀ ਕਾਫੀ ਮਜ਼ਬੂਤੀ ਦੇ ਨਾਲ ਜਿਹੜਾ ਬੰਨ ਨੂੰ ਪੱਕਾ ਕਰਨ ਵਿੱਚ ਲੱਗੇ ਹੋਏ ਨੇ। ਭਾਜੀ, ਜਿਹੜੇ ਹਾਲਾਤ ਨੇ ਵੀ ਇਹ ਦਰਸਾਉਂਦੇ ਆ ਵੀ ਮਤਲਬ ਹੁਣ ਜਿਹੜਾ ਬੰਨ ਅੱਗੇ ਨਾਲੋਂ ਸੁਧਾਰ ਹੋਇਆ?
ਹਾਂਜੀ, ਸੁਧਾਰ ਹੋਇਆ ਅੱਗੇ ਨਾਲੋਂ। ਇਹ ਸੰਗਤ ਦੇ ਸਹਿਯੋਗ ਨਾਲ ਬਹੁਤ ਜ਼ਿਆਦਾ ਆਇਆ ਜੀ। ਸੰਗਤ ਦੇ ਨਾਲ, ਸੰਗਤ 'ਚ ਭਾਈ ਰੱਬ ਵਸਦਾ ਹੈ, ਤੇ ਰੱਬ ਨੇ ਸੰਗਤ ਦੀ ਸੁਣਨੀ ਸੁਣਨੀ ਹੈ। ਇਸ ਕਰਕੇ ਵੀ ਮੰਨ ਲਓ ਵੀ ਸੁਧਾਰ ਅੱਗੇ ਨਾਲ ਹੋਇਆ, ਸੰਗਤ ਨੇ ਦਰਿਆ ਦਾ ਮੂੰਹ ਮੋੜ ਦਿੱਤਾ। ਤੇ ਬਾਕੀ ਗੁਰੂਆਂ ਪੀਰਾਂ ਦੀ ਧਰਤੀ ਏ, ਇੱਥੇ ਤੇ ਚੜ੍ਹਦੀ ਕਲਾ ਰਹਿਣੀ ਤੇ ਚੜ੍ਹਦੀ ਕਲਾ ਪਹਿਲਾਂ ਨਹੀਂ, ਚੜ੍ਹਦੀ ਕਲਾ ਹੀ ਰਹਿਣੀ।
ਅਗਰ ਐਦਾਂ ਹੀ ਏਕਤਾ ਅਗਰ
ਕੱਲ੍ਹ ਸਾਡੇ ਬਾਬਾ ਜੀ ਵਾਲੇ ਫਰੀਦਪੁਰ ਵਾਲੇ ਜਾਮਣੀ ਸਾਹਿਬ ਤੋਂ ਲੰਗਰ ਲੈ ਕੇ ਪੀਂਘਾਂ ਪੁੱਜੀਆਂ ਪਈਆਂ, ਸਾਰੇ ਪਾਸੇ ਬੰਦੇ ਬੰਦੇ ਹੋਈ ਪਈ ਏ। ਕੋਈ ਕਿਸੇ ਨੂੰ ਕਹਿਣ ਦੀ ਭਾਈ ਲੋੜ ਹੀ ਨਹੀਂ ਪੈਂਦੀ ਪਈ। ਮਹਾਰਾਜ ਦੀ ਕਿਰਪਾ ਨਾਲ ਸਭ ਕੁਝ ਵਾਧੂ ਹੋਈ ਜਾਂਦਾ। ਸੰਗਤਾਂ ਭਰ ਭਰ ਟਰਾਲੀ ਮਿੱਟੀ ਲਈ ਆਉਂਦੀ, ਗੱਟੇ ਲਈ ਆਉਂਦੇ ਆ, ਸਭ ਕੁਝ ਲਈ ਆਉਂਦੇ, ਇੱਥੇ ਤਰਪਾਲਾਂ ਲੱਗੀਆਂ ਆਉਂਦੀਆਂ, ਲਾਈਟ ਦਾ ਪ੍ਰਬੰਧ ਹੋਇਆ ਖੜਾ, ਸਭ ਕੁਝ ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ।
ਭਾਜੀ, ਰਾਤ ਨੂੰ ਵੀ ਇੱਥੇ ਜਿਹੜਾ ਕੰਮ ਹੈ ਉਹ ਦੇਖਿਆ ਸੀਗਾ ਵੀ ਚੱਲਦਾ ਪਿਆ ਸੀ।
ਹਾਂਜੀ, ਸਾਰੀ ਰਾਤ ਸੰਗਤ ਭੱਜ ਦੌੜ ਕਰ ਰਹੀ ਹੈ ਜੀ। ਅਗਰ ਐਦਾਂ ਹੀ ਸੰਗਤ ਦਾ ਸਹਿਯੋਗ ਰਿਹਾ ਜਾਂ ਏਕਤਾ ਰਹੀ ਤੇ ਫਿਰ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ। ਅਸੀਂ ਇਸ ਚੀਜ਼ ਨੂੰ ਕੰਟਰੋਲ ਕਰ ਲਾਂਗੇ, ਸੰਗਤ ਕਰ ਲੇਗੀ। ਕੁਛ ਵਾਹਿਗੁਰੂ ਦੀ ਮਦਦ ਹੋਗੀ ਤੇ ਕੋਈ ਸੰਗਤ ਦਾ ਸਹਿਯੋਗ ਹੈਗਾ ਤਾਂ ਸਭ ਕੁਝ ਕਵਰ ਹੋ ਜਾਏਗਾ।
ਹਾਂ,
ਦੇਖੋ, ਮੌਸਮ ਨਾ ਰੁਕਾਵਟ ਪਾਵੇ, ਬਾਕੀ ਲੋਕਾਂ ਵੱਲੋਂ ਕੋਈ ਕਮੀ ਨਹੀਂ ਛੱਡੀ ਜਾ ਰਹੀ।
ਸੰਗਤ ਅੱਗੇ ਰੱਬ ਨੂੰ ਮੰਗਣੀ ਪੈਂਦੀ।
ਭਾਜੀ, ਮੌਸਮ ਦਾ ਵੀ ਡਰ ਹੈਗਾ ਜੀ?
ਮੌਸਮ ਦਾ ਡਰ ਹੁਣ ਤਾਂ ਬਹੁਤ ਖਤਮ ਹੋ ਗਿਆ। ਵੈਸੇ ਡਰ, ਮੌਸਮ ਦਾ ਡਰ ਪਿੱਛੇ ਹੈ, ਪਿੱਛੇ ਜਿਹੜੀ ਹੈਗਾ ਉਹ ਪਾਣੀ ਬਹੁਤ ਜ਼ਿਆਦਾ ਮਾਰ ਕਰ ਰਿਹਾ। ਇੱਥੇ ਤਾਂ ਹਾਲਾਤ ਠੀਕ ਹੈ, ਜੇ ਮੌਸਮ ਖਰਾਬ ਹੁੰਦਾ ਫਿਰ ਇੱਥੇ ਹਾਲਾਤ ਬਹੁਤ ਜ਼ਿਆਦਾ ਖਰਾਬ ਹੁੰਦੇ ਆ, ਕਿਉਂਕਿ ਰਾਤ ਨੂੰ ਸੰਗਤ ਬਹੁਤ ਜ਼ਿਆਦਾ ਘੱਟ ਸੀ, ਮੌਸਮ ਖਰਾਬ ਹੋ ਗਿਆ ਸੀਗਾ, ਸਾਰੀ ਸੰਗਤ ਰਾਤ ਨੂੰ ਚਲੀ ਗਈ ਸੀਗੀ। ਫਿਰ ਰਾਤ ਨੂੰ ਅਨਾਉਂਸਮੈਂਟ ਕਰਕੇ ਗੁਰਦੁਆਰਿਆਂ ਵਿੱਚ ਰਾਤੀ 1 ਵਜੇ ਤੇ ਫਿਰ ਸਾਰੀ ਸੰਗਤ ਮੰਗਾਈ ਹੈ ਫਿਰ ਦੁਬਾਰਾ, ਤੇ ਸੰਗਤ ਦਾ ਵੈਸੇ ਬਹੁਤ ਜ਼ਿਆਦਾ ਸਹਿਯੋਗ ਹੈ ਜੀ।
ਅੱਜ ਦੇ ਹਾਲਾਤ ਜਿਹੜੇ ਆ, ਪਾਣੀ ਦਾ ਪੱਧਰ ਵਧਿਆ ਕਿ ਘਟਿਆ ਜਾਂ ਉਵੇਂ ਹੀ ਹੈ ਜੀ ਖੜਾ ਜੀ?
ਵੈਸੇ ਕੱਲ੍ਹ ਤੋਂ ਪੱਧਰ ਬਹੁਤ ਜ਼ਿਆਦਾ ਵਧਿਆ। ਅਸੀਂ ਉੱਧਰ ਮੈਂ ਵੀ ਲੰਗਰ ਸੇਵਾ ਲੈ ਕੇ ਗਏ ਸੀ ਅਸੀਂ ਮੁੱਖ ਗੇਟ ਤੋਂ, ਤੇ ਉੱਧਰ ਬਹੁਤ ਜ਼ਿਆਦਾ ਪਾਣੀ ਦਾ ਪੱਧਰ ਫਿਰ ਵੱਧ ਚੁੱਕਿਆ। ਤੇ ਹੁਣ ਵੈਸੇ ਇੱਥੇ ਸਥਿਤੀ ਠੀਕ ਹੈ, ਕਿਉਂਕਿ ਬਹੁਤ ਜ਼ਿਆਦਾ ਸੰਗਤ ਲੱਗੀ ਹੋਈ ਹੈ, ਸੰਗਤ ਦੇ ਸਹਿਯੋਗ ਨਾਲ ਸਾਰਾ ਕੁਝ ਠੀਕ ਚੱਲ ਰਿਹਾ।
ਤੁਸੀਂ ਦੇਖ ਸਕਦੇ ਹੋ Habibke ਪਿੰਡ ਦਾ ਸਾਰੇ ਹਾਲਾਤ ਜਿਹੜੇ ਆ ਹੁਣ ਕੰਟਰੋਲ ਵਿੱਚ ਦਿਖਾਈ ਦੇ ਰਿਹਾ, ਕਿਉਂਕਿ ਲੋਕਾਂ ਦਾ ਵੀ ਕਹਿਣਾ ਵੀ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਹਾਲਾਤ ਸੀਗੇ ਉਹਦੇ ਨਾਲੋਂ ਜਿਹੜੇ ਹਾਲਾਤ ਆ ਉਹ ਬਿਹਤਰ ਹੋਏ ਨੇ। ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਵਿੱਚ ਇੱਥੇ ਜੇ ਲੋਕ ਹੈ ਉਹ ਪਹੁੰਚੇ ਹੋਏ ਨੇ ਵੀ ਇੱਥੇ ਪ੍ਰਸ਼ਾਦੇ ਵੀ ਛਕਦੇ ਪਏ ਆ, ਕਿਉਂਕਿ ਲੰਗਰ ਸੇਵਾ ਪੂਰੀ ਤਰ੍ਹਾਂ ਚੱਲਦੀ ਪਈ ਆ। ਹਰ ਸੁਵਿਧਾ ਜਿਹੜੀ ਆ ਇੱਥੇ ਲੋਕਾਂ ਨੂੰ ਜਿਹੜੀ ਆ ਵੀ ਮੁਹੱਈਆ ਕਰਾਈ ਜਾ ਰਹੀ ਆ, ਤਾਂ ਜੋ ਕਿਸੇ ਵੀ ਤਰ੍ਹਾਂ ਬੰਨ ਜਿਹੜਾ ਕਮਜ਼ੋਰ ਦਿਖਾਈ ਦਿੰਦਾ ਸੀਗਾ ਉਹਨੂੰ ਮਜ਼ਬੂਤੀ ਦਿੱਤੀ ਜਾ ਸਕੇ। ਇਹੋ ਜਿਹੇ ਹਾਲਾਤਾਂ ਦੇ ਵਿੱਚ ਸਮਝ ਸਕਦੇ ਆ ਵੀ ਲੋਕਾਂ ਨੂੰ ਜ਼ਰੂਰਤ ਹੁੰਦੀ ਹੈ, ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਜਿਹੜਾ ਬੰਨ ਨੂੰ ਮਜ਼ਬੂਤ ਕਰਨ ਵਾਸਤੇ ਲੱਗੇ ਹੋਏ ਨੇ, ਉਹਨਾਂ ਨੂੰ ਪ੍ਰਸ਼ਾਦਿਆਂ ਦੀ ਵੀ ਲੋੜ ਹੁੰਦੀ ਆ, ਪਾਣੀ ਦੀ ਵੀ ਲੋੜ ਹੁੰਦੀ ਆ ਤੇ ਹੋਰ ਵੀ ਕਈ ਐਸੇ ਸਮਾਨ ਹੁੰਦੇ ਆ ਵੀ ਜਿਨ੍ਹਾਂ ਦੀ ਲੋੜ ਇਹਨਾਂ ਨੂੰ ਪੈਂਦੀ ਆ, ਕਿਉਂਕਿ ਬੰਨ ਨੂੰ ਜੇ ਪੱਕਾ ਕਰਨ ਵਾਸਤੇ ਦੀ ਕਿਸੇ ਦੇ ਖਾਲੀ ਗੱਟੂ ਦੀ ਵੀ ਸੇਵਾ ਜਿਹੜੀ ਕੀਤੀ ਜਾ ਰਹੀ ਆ, ਮਿੱਟੀ ਰੇਤਾ ਸਭ ਟਰਾਲੀਆਂ ਭਰ ਭਰ ਕੇ ਇੱਥੇ ਲੋਕ ਜਿਹੜੇ ਆ ਲੈ ਕੇ ਆ ਰਹੇ ਆ, ਤਾਂ ਜੋ ਇਹਦਾ ਨੁਕਸਾਨ ਜਿਹੜਾ ਕਾਫੀ ਹੋਰ ਪਿੰਡਾਂ ਨੂੰ ਨਾ ਹੋਵੇ ਤੇ ਖਾਸ ਤੌਰ ਤੇ ਸ਼ਹਿਰ ਨੂੰ ਵੀ ਨਾ ਪਹੁੰਚੇ, ਕਿਉਂਕਿ ਸ਼ਹਿਰ ਦੇ ਜਿਹੜੇ ਆ ਵੀ ਇਸ ਮਨ ਦੇ ਵਿੱਚ ਲੋਕਾਂ ਦੇ ਡਰ ਜਿਹੜਾ ਉਹ ਕਾਫੀ ਦੇਖਣ ਨੂੰ ਮਿਲਦਾ ਪਿਆ, ਕਿਉਂਕਿ ਜਿਹੜਾ ਵੀ ਬੰਨ ਜਿਹੜਾ ਕਮਜ਼ੋਰ ਹੋਇਆ ਸੀਗਾ ਜਾਂ Habibke ਦੇ ਕੋਲ ਜਿਹੜਾ ਕਮਜ਼ੋਰ ਦਿਖਾਈ ਦੇ ਰਿਹਾ ਸੀਗਾ, ਉਹਨੂੰ ਲੈ ਕੇ ਕਾਫੀ ਚਿੰਤਾ ਜਿਹੜੀ ਆ ਸ਼ਹਿਰ ਵਾਸੀਆਂ ਦੀ ਵੀ ਜਿਹੜੀ ਆ ਉਹ ਵਧੀ ਹੋਈ ਸੀ, ਕਿਉਂਕਿ ਸ਼ਹਿਰ ਜਿਹੜਾ ਇਸ ਤੋਂ ਬਿਲਕੁਲ ਨਾਲ ਹੀ ਲੱਗਦਾ, ਜਿਸ ਕਰਕੇ ਮੁਸ਼ਕਲਾਂ ਲੋਕਾਂ ਦੀਆਂ ਬਹੁਤ ਵਧੀਆ ਹੋਈਆਂ ਸੀ। ਲੋਕਾਂ ਦੇ ਕਈ ਪਿੰਡ ਵੀ ਜਿਹੜੇ ਆਣੇ ਸੀ ਤੇ ਹਜੇ ਵੀ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਵੀ ਕਹਿ ਸਕਦੇ ਡਰ ਦੇਖਣ ਨੂੰ ਜ਼ਰੂਰ ਮਿਲਦਾ ਪਿਆ, ਕਿਉਂਕਿ ਲੋਕ ਜਿਹੜੇ ਆ ਆਪਣੇ ਘਰ ਛੱਡ ਛੱਡ ਕੇ ਜਿਹੜਾ ਇੱਥੋਂ ਜਾ ਵੀ ਰਹੇ ਨੇ, ਕਿਉਂਕਿ ਉਹਨਾਂ ਨੂੰ ਮਨ ਦੇ ਵਿੱਚ ਖਦਸ਼ਾ ਹੈ ਵੀ ਅਗਰ ਨੁਕਸਾਨ ਹੁੰਦਾ ਤੁਸੀਂ ਬੰਨ ਨੂੰ ਤੇ ਇਹਦਾ ਜਿਹੜਾ ਅਸਰ ਹੈ ਉਹਨਾਂ ਦੇ ਘਰਾਂ ਤੱਕ ਪਹੁੰਚੇਗਾ, ਤੇ ਜਿਸ ਕਰਕੇ ਉਹ ਪਹਿਲਾਂ ਹੀ ਆਪਣਾ ਜ਼ਰੂਰੀ ਸਮਾਨ ਲੈ ਕੇ ਇੱਥੋਂ ਨਿਕਲਦੇ ਹੋਏ ਦਿਖਾਈ ਦੇ ਰਹੇ ਆ, ਜਿਸ ਤਰ੍ਹਾਂ ਦੇ ਹਾਲਾਤ ਹੈ। ਲੇਕਿਨ ਜਿਹੜੇ ਬੰਨ ਤੇ ਕੰਮ ਕਰਦੇ ਪਏ ਆ, ਬੰਨ ਦੀ ਮਜ਼ਬੂਤੀ ਵਾਸਤੇ ਤੇ ਲੋਕ ਜਿਹੜੇ ਲੱਗੇ ਹੋਏ ਆ, ਉਹਨਾਂ ਦਾ ਕਹਿਣਾ ਵੀ ਅੱਗੇ ਨਾਲੋਂ ਕਾਫੀ ਇਹ ਜਿਹੜਾ ਸੁਧਾਰ ਹੋਇਆ, ਤੇ ਜੇ ਇਸੇ ਤਰ੍ਹਾਂ ਜੇ ਮੌਸਮ ਮਿਹਰਬਾਨ ਰਿਹਾ ਤੇ ਪਿੱਛੋਂ ਪਾਣੀ ਵੀ ਜੇ ਘੱਟ ਰਿਹਾ ਤੇ ਬੰਨ ਨੂੰ ਜਿਹੜਾ ਬਿਲਕੁਲ ਮਜ਼ਬੂਤੀ ਜਿਹੜੀ ਮਿਲੇਗੀ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਅੱਗੋਂ ਨਹੀਂ ਹੋਵੇਗਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ। Sutlej ਵਿੱਚ ਪਾਣੀ ਦਾ ਪੱਧਰ ਵਧਣ ਕਰਕੇ ਪਿਛਲੇ ਕੁਝ ਦਿਨਾਂ ਤੋਂ Habibke ਪਿੰਡ ਦੇ ਕੋਲੋਂ ਧੁਸੀ ਬੰਨ ਵਿੱਚ ਜਿਹੜਾ ਵੀ ਉਹ ਕਮਜ਼ੋਰ ਜਿਹੜਾ ਹੋਇਆ ਸੀਗਾ, ਉਹਨੂੰ ਬੰਨਣ ਵਾਸਤੇ ਜਿਹੜਾ ਲਗਾਤਾਰ ਆਮ ਲੋਕਾਂ ਵੱਲੋਂ ਜਿਹੜੀ ਜਦੋਜਹਿਦ ਕੀਤੀ ਜਾ ਰਹੀ ਹੈ, ਕਿਉਂਕਿ ਕੱਲ ਵੀ ਅਸੀਂ ਤੁਹਾਨੂੰ ਤਸਵੀਰਾਂ ਵਿਖਾਈਆਂ ਸੀਗੀਆਂ ਵੀ ਲੋਕ ਜਿਹੜੇ ਆ ਵੱਡੇ ਪੱਧਰ ਤੇ ਇੱਥੇ ਧੁਸੀ ਬੰਨ ਜਿਹੜਾ ਕਮਜ਼ੋਰ ਹੋ ਰਿਹਾ ਸੀ, ਜਿਹੜੇ ਪਾੜ ਪੈਣ ਦਾ ਖਦਸ਼ਾ ਜਤਾਇਆ ਜਾ ਰਿਹਾ ਸੀਗਾ, ਉਸ ਨੂੰ ਜਿਹੜਾ ਵੀ ਪੱਕਾ ਮਜ਼ਬੂਤੀ ਦੇਣ ਦਾ ਕੰਮ ਜਿਹੜਾ ਉਹ ਕੀਤਾ ਜਾ ਰਿਹਾ। ਲੋਕ ਇੱਥੇ ਅੱਜ ਵੀ ਜਿਹੜੇ ਮੌਜੂਦ ਹੈਗੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਕੱਲ ਦੇ ਨਾਲੋਂ ਅੱਜ ਦੇ ਜਿਹੜੇ ਉਹ ਕੀ ਹਾਲਾਤ ਨੇ। ਭਾਜੀ, ਕੱਲ ਦੇ ਨਾਲੋਂ ਅੱਜ ਦੇ ਹਾਲਾਤ ਜਿਹੜੇ ਉਹ ਕੀ ਨੇ?
ਕੱਲ ਦੇ ਨਾਲੋਂ ਅੱਜ ਦੇ ਹਾਲਾਤ ਬਿਹਤਰ ਜਾਪਦੇ ਪਏ ਆ, ਸੰਗਤਾਂ ਦਾ ਸਹਿਯੋਗ ਮਿਲਦਾ ਪਿਆ ਸਾਨੂੰ ਪੂਰਾ, ਤੇ ਕੱਲ ਨਾਲੋਂ ਹਾਲਾਤ ਕਾਫੀ ਬਿਹਤਰ ਨੇ ਅੱਜ ਦੇ। ਹਾਂਜੀ, ਤੇ ਬਾਕੀ ਸੰਗਤਾਂ ਪੂਰਾ ਸਹਿਯੋਗ ਦਿੰਦੀਆਂ ਪਿਆ ਦੂਰ ਦਰਾਡੇ ਤੋਂ। ਜੇ ਐਦਾਂ ਹੀ ਸੰਗਤ ਸਾਨੂੰ ਸਹਿਯੋਗ ਦਿੰਦੀ ਰਹੀ ਤੇ ਇਸ ਬੰਨ ਨੂੰ ਅਸੀਂ ਕਾਬੂ ਕਰ ਲਵਾਂਗੇ।
ਭਾਜੀ, ਹੁਣ ਪਾਣੀ ਦੇ ਪੱਧਰ ਦੀ ਗੱਲ ਕੀਤੀ ਜਾਵੇ, ਉਹ ਪੱਧਰ ਜਿਹੜਾ ਪਾਣੀ ਦਾ ਉਹ ਇਸ ਵਕਤ ਕਿਵੇਂ ਹੈ?
ਪਾਣੀ ਦਾ ਪੱਧਰ ਇਸ ਟਾਈਮ ਇੱਕ ਜਗ੍ਹਾ 'ਤੇ ਰੁਕਿਆ ਹੋਇਆ, ਨਾ ਵਧਿਆ ਨਾ ਘਟਿਆ ਉਸ ਟਾਈਮ ਤੇ। ਪਿੱਛੋਂ ਪ੍ਰਮਾਤਮਾ ਮਿਹਰ ਕਰੇ, ਜੇ ਪਾਣੀ ਹੋਰ ਨਹੀਂ ਵੱਧਦਾ ਤੇ ਅਸੀਂ ਬੰਨ ਨੂੰ ਕੰਟਰੋਲ ਕਰ ਸਕਦੇ ਹਾਂ ਸੰਗਤਾਂ ਦੇ ਸਹਿਯੋਗ ਨਾਲ।
ਪਹਿਲਾਂ ਜਿਹੜਾ ਕਾਫੀ ਖਦਸ਼ਾ ਸੀਗਾ ਵੀ ਜੇ ਬੰਨ ਇਹਨੂੰ ਜੇ ਨੁਕਸਾਨ ਹੁੰਦਾ ਤੇ ਸ਼ਹਿਰ ਨੂੰ ਵੀ ਨੁਕਸਾਨ ਹੋਏਗਾ ਤੇ ਪਿੰਡਾਂ ਨੂੰ ਵੀ ਨੁਕਸਾਨ ਹੋਏਗਾ। ਜੇ ਨੁਕਸਾਨ ਹੁੰਦਾ ਤੇ ਕੀ ਮਤਲਬ ਤੁਹਾਡੇ ਦਿਮਾਗ ਦੇ ਵਿੱਚ ਆ ਵੀ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਉਹ?
ਨੁਕਸਾਨ ਇਹ ਆ ਕਿ ਸਾਹਮਣੇ ਜਿਹੜਾ ਪਿੰਡ ਹਬੀਬ ਵਾਲਾ ਨਾਲ ਅਲੀ ਕੇ, ਇਹ ਪਿੰਡ ਇੰਨੇ 10 ਸਾਲ ਪਿੱਛੇ ਚਲੇ ਜਾਣਾ ਕਿ ਇਹ ਪਿੰਡ ਦਾ ਸਾਹਮਣੇ ਨਾਮੋ ਨਿਸ਼ਾਨ ਨਹੀਂ ਲੱਭਣਾ। ਇੰਨੇ ਬੈਕਵਰਡ ਪਿੰਡ ਚਲੇ ਜਾਣੇ ਆ ਕਿ ਇਹ ਇੱਥੇ ਸਾਹਮਣੇ ਪਾਣੀ ਦਾ ਇੰਨਾ ਵਹਾਅ ਤੇਜ਼ ਹੋਣਾ ਕਿ ਇੱਥੇ ਘਰਾਂ ਦੇ ਘਰ ਢਹਿ ਜਾਣੇ ਆ, ਘਰ ਰਹਿ ਨਹੀਂ ਜਾਣੇ ਇਹਨਾਂ ਤੇ। ਸ਼ਹਿਰ ਨੂੰ ਤਾਂ ਕਾਫੀ ਜ਼ਿਆਦਾ ਨੁਕਸਾਨ ਆ, ਤੇ ਇਸ ਨਾਲ ਕੀ ਸਾਨੂੰ ਸੰਗਤ ਵੀ ਪੂਰਾ ਸਹਿਯੋਗ ਦਿੰਦੀ ਪਈ ਹੈ, ਪ੍ਰਸ਼ਾਸਨ ਵੀ ਸਹਿਯੋਗ ਦਿੰਦਾ ਪਿਆ ਹੈ, ਤੇ ਇਸ ਦੇ ਨਾਲ ਅਸੀਂ ਬੰਨ ਨੂੰ ਥੰਮ ਲਾਈ ਰੱਖਿਆ।
ਤੁਸੀਂ ਦੇਖ ਸਕਦੇ ਹੋ ਵੀ ਲੋਕ ਜਿਹੜੇ ਆ ਵੀ ਕਾਫੀ ਮਜ਼ਬੂਤੀ ਦੇ ਨਾਲ ਜਿਹੜਾ ਬੰਨ ਨੂੰ ਪੱਕਾ ਕਰਨ ਵਿੱਚ ਲੱਗੇ ਹੋਏ ਨੇ। ਭਾਜੀ, ਜਿਹੜੇ ਹਾਲਾਤ ਨੇ ਵੀ ਇਹ ਦਰਸਾਉਂਦੇ ਆ ਵੀ ਮਤਲਬ ਹੁਣ ਜਿਹੜਾ ਬੰਨ ਅੱਗੇ ਨਾਲੋਂ ਸੁਧਾਰ ਹੋਇਆ?
ਹਾਂਜੀ, ਸੁਧਾਰ ਹੋਇਆ ਅੱਗੇ ਨਾਲੋਂ। ਇਹ ਸੰਗਤ ਦੇ ਸਹਿਯੋਗ ਨਾਲ ਬਹੁਤ ਜ਼ਿਆਦਾ ਆਇਆ ਜੀ। ਸੰਗਤ ਦੇ ਨਾਲ, ਸੰਗਤ 'ਚ ਭਾਈ ਰੱਬ ਵਸਦਾ ਹੈ, ਤੇ ਰੱਬ ਨੇ ਸੰਗਤ ਦੀ ਸੁਣਨੀ ਸੁਣਨੀ। ਇਸ ਕਰਕੇ ਮੰਨ ਲਓ ਵੀ ਸੁਧਾਰ ਅੱਗੇ ਨਾਲ ਹੋਇਆ, ਸੰਗਤ ਨੇ ਦਰਿਆ ਦਾ ਮੂੰਹ ਮੋੜ ਦਿੱਤਾ। ਤੇ ਬਾਕੀ ਗੁਰੂਆਂ ਪੀਰਾਂ ਦੀ ਧਰਤੀ ਏ, ਇੱਥੇ ਤੇ ਚੜ੍ਹਦੀ ਕਲਾ ਰਹਿਣੀ ਤੇ ਚੜ੍ਹਦੀ ਕਲਾ ਪਹਿਲਾਂ ਤੇ ਚੜ੍ਹਦੀ ਕਲਾ ਹੀ ਰਹਿਣੀ। ਆਹ ਸਾਡੇ ਬਾਬਾ ਜੀ ਵਜੀਦਪੁਰ ਵਾਲੇ ਜਾਮਨੀ ਸਾਹਿਬ ਤੋਂ ਲੰਗਰ ਲੈ ਕੇ ਪੀਂਘਾਂ ਪੁੱਜੀਆਂ ਪਈਆਂ, ਸਾਰੇ ਪਾਸੇ ਬੱਲੇ ਬੱਲੇ ਹੋਈ ਪਈ ਏ।
ਅਗਰ ਐਦਾਂ ਹੀ ਏਕਤਾ ਅਗਰ
ਕੋਈ ਕਿਸੇ ਨੂੰ ਕਹਿਣ ਦੀ ਭਾਈ ਲੋੜ ਹੀ ਨਹੀਂ ਪੈਂਦੀ ਪਈ। ਮਹਾਰਾਜ ਦੀ ਕਿਰਪਾ ਨਾਲ ਸਭ ਕੁਝ ਵਾਧੂ ਹੋਈ ਜਾਂਦਾ। ਸੰਗਤਾਂ ਭਰ ਭਰ ਟਰਾਲੀ ਮਿੱਟੀ ਲਈ ਆਉਂਦੀ, ਗੱਟੇ ਲਈ ਆਉਂਦੇ ਆ, ਸਭ ਕੁਝ ਲਈ ਆਉਂਦੇ, ਇੱਥੇ ਤਰਪਾਲਾਂ ਲੱਗੀਆਂ ਆਉਂਦੀਆਂ, ਲਾਈਟ ਦਾ ਪ੍ਰਬੰਧ ਹੋਇਆ ਖੜਾ, ਸਭ ਕੁਝ ਕਿਰਪਾ ਮਹਾਰਾਜ, ਚੜ੍ਹਦੀ ਕਲਾ।
ਭਾਜੀ, ਰਾਤ ਨੂੰ ਵੀ ਇੱਥੇ ਜਿਹੜਾ ਕੰਮ ਹੈ ਉਹ ਦੇਖਿਆ ਸੀਗਾ ਵੀ ਚੱਲਦਾ ਪਿਆ ਸੀ।
ਹਾਂਜੀ, ਸਾਰੀ ਰਾਤ ਸੰਗਤ ਭੱਜ ਦੌੜ ਕਰ ਰਹੀ ਹੈ ਜੀ। ਅਗਰ ਐਦਾਂ ਹੀ ਸੰਗਤ ਦਾ ਸਹਿਯੋਗ ਰਿਹਾ ਜਾਂ ਏਕਤਾ ਰਹੀ ਤੇ ਫਿਰ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ। ਅਸੀਂ ਇਸ ਚੀਜ਼ ਨੂੰ ਕੰਟਰੋਲ ਕਰ ਲਾਂਗੇ, ਸੰਗਤ ਕਰ ਲੇਗੀ। ਕੁਛ ਵਾਹਿਗੁਰੂ ਦੀ ਮਦਦ ਹੋਗੀ ਤੇ ਕੋਈ ਸੰਗਤ ਦਾ ਸਹਿਯੋਗ ਹੋਗਾ ਤਾਂ ਸਭ ਕੁਝ ਕਵਰ ਹੋ ਜਾਏਗਾ।
ਹਾਂ,
ਦੇਖੋ, ਮੌਸਮ ਨਾ ਰੁਕਾਵਟ ਪਾਵੇ, ਬਾਕੀ ਲੋਕਾਂ ਵੱਲੋਂ ਕੋਈ ਕਮੀ ਨਹੀਂ ਛੱਡੀ ਜਾ ਰਹੀ।
ਸੰਗਤ ਅੱਗੇ ਰੱਬ ਨੂੰ ਮੰਗਣੀ ਪੈ।
ਭਾਜੀ, ਮੌਸਮ ਦਾ ਵੀ ਡਰ ਹੈਗਾ ਜੀ?
ਮੌਸਮ ਦਾ ਡਰ ਹੁਣ ਤਾਂ ਬਹੁਤ ਖਤਮ ਹੋ ਗਿਆ ਵੈਸੇ ਡਰ, ਮੌਸਮ ਦਾ ਡਰ ਪਿੱਛੇ ਹੈ, ਪਿੱਛੇ ਜਿਹੜੀ ਹੈਗਾ ਉਹ ਪਾਣੀ ਬਹੁਤ ਜ਼ਿਆਦਾ ਮਾਰ ਕਰ ਰਿਹਾ। ਇੱਥੇ ਤਾਂ ਹਾਲਾਤ ਠੀਕ ਹੈ, ਜੇ ਮੌਸਮ ਖਰਾਬ ਹੁੰਦਾ ਫਿਰ ਇੱਥੇ ਹਾਲਾਤ ਬਹੁਤ ਜ਼ਿਆਦਾ ਖਰਾਬ ਹੁੰਦੇ ਆ, ਕਿਉਂਕਿ ਰਾਤ ਨੂੰ ਸੰਗਤ ਬਹੁਤ ਜ਼ਿਆਦਾ ਘੱਟ ਸੀ, ਮੌਸਮ ਖਰਾਬ ਹੋ ਗਿਆ ਸੀਗਾ, ਸਾਰੀ ਸੰਗਤ ਰਾਤ ਨੂੰ ਚਲੀ ਗਈ ਸੀਗੀ। ਫਿਰ ਰਾਤ ਨੂੰ ਅਨਾਉਂਸਮੈਂਟ ਕਰਕੇ ਗੁਰਦੁਆਰਿਆਂ ਵਿੱਚ ਰਾਤੀ 1 ਵਜੇ ਤੇ ਫਿਰ ਸਾਰੀ ਸੰਗਤ ਮੰਗਾਈ ਹੈ ਫਿਰ ਦੁਬਾਰਾ, ਤੇ ਸੰਗਤ ਦਾ ਵੈਸੇ ਬਹੁਤ ਜ਼ਿਆਦਾ ਸਹਿਯੋਗ ਹੈ ਜੀ।
ਅੱਜ ਦੇ ਹਾਲਾਤ ਜਿਹੜੇ ਆ, ਪਾਣੀ ਦਾ ਪੱਧਰ ਵਧਿਆ ਕਿ ਘਟਿਆ ਜਾਂ ਉਵੇਂ ਹੀ ਹੈ ਜੀ ਖੜਾ ਜੀ?
ਵੈਸੇ ਕੱਲ੍ਹ ਤੋਂ ਪੱਧਰ ਬਹੁਤ ਜ਼ਿਆਦਾ ਵਧਿਆ। ਅਸੀਂ ਉੱਧਰ ਮੈਂ ਵੀ ਲੰਗਰ ਸੇਵਾ ਲੈ ਕੇ ਗਏ ਸੀ ਅਸੀਂ ਗੇਟ ਤੋਂ, ਤੇ ਉੱਧਰ ਬਹੁਤ ਜ਼ਿਆਦਾ ਪਾਣੀ ਦਾ ਪੱਧਰ ਫਿਰ ਵੱਧ ਚੁੱਕਿਆ। ਤੇ ਹੁਣ ਵੈਸੇ ਇੱਥੇ ਸਥਿਤੀ ਠੀਕ ਹੈ ਕਿਉਂਕਿ ਬਹੁਤ ਜ਼ਿਆਦਾ ਸੰਗਤ ਲੱਗੀ ਹੋਈ ਹੈ, ਸੰਗਤ ਦੇ ਸਹਿਯੋਗ ਨਾਲ ਸਾਰਾ ਕੁਝ ਠੀਕ ਚੱਲ ਰਿਹਾ।
ਤੁਸੀਂ ਦੇਖ ਸਕਦੇ ਹੋ Habibke ਪਿੰਡ ਦਾ ਸਾਰੇ ਹਾਲਾਤ ਜਿਹੜੇ ਆ ਹੁਣ ਕੰਟਰੋਲ ਵਿੱਚ ਦਿਖਾਈ ਦੇ ਰਿਹਾ, ਕਿਉਂਕਿ ਲੋਕਾਂ ਦਾ ਵੀ ਕਹਿਣਾ ਵੀ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਹਾਲਾਤ ਸੀਗੇ ਉਹਦੇ ਨਾਲੋਂ ਜਿਹੜੇ ਹਾਲਾਤ ਆ ਉਹ ਬਿਹਤਰ ਹੋਏ ਨੇ। ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਵਿੱਚ ਇੱਥੇ ਜੇ ਲੋਕ ਹੈ ਉਹ ਪਹੁੰਚੇ ਹੋਏ ਨੇ ਵੀ ਇੱਥੇ ਪ੍ਰਸ਼ਾਦੇ ਵੀ ਛਕਦੇ ਪਏ ਆ, ਕਿਉਂਕਿ ਲੰਗਰ ਸੇਵਾ ਪੂਰੀ ਤਰ੍ਹਾਂ ਚੱਲਦੀ ਪਈ ਆ। ਹਰ ਸੁਵਿਧਾ ਜਿਹੜੀ ਆ ਇੱਥੇ ਲੋਕਾਂ ਨੂੰ ਜਿਹੜੀ ਆ ਵੀ ਮੁਹੱਈਆ ਕਰਾਈ ਜਾ ਰਹੀ ਆ, ਤਾਂ ਜੋ ਕਿਸੇ ਵੀ ਤਰ੍ਹਾਂ ਬੰਨ ਜਿਹੜਾ ਕਮਜ਼ੋਰ ਦਿਖਾਈ ਦਿੰਦਾ ਸੀਗਾ ਉਹਨੂੰ ਮਜ਼ਬੂਤੀ ਦਿੱਤੀ ਜਾ ਸਕੇ। ਇਹੋ ਜਿਹੇ ਹਾਲਾਤਾਂ ਦੇ ਵਿੱਚ ਸਮਝ ਸਕਦੇ ਆ ਵੀ ਲੋਕਾਂ ਨੂੰ ਜ਼ਰੂਰਤ ਹੁੰਦੀ ਹੈ, ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਜਿਹੜਾ ਬੰਨ ਨੂੰ ਮਜ਼ਬੂਤ ਕਰਨ ਵਾਸਤੇ ਲੱਗੇ ਹੋਏ ਨੇ, ਉਹਨਾਂ ਨੂੰ ਪ੍ਰਸ਼ਾਦਿਆਂ ਦੀ ਵੀ ਲੋੜ ਹੁੰਦੀ ਆ, ਪਾਣੀ ਦੀ ਵੀ ਲੋੜ ਹੁੰਦੀ ਆ ਤੇ ਹੋਰ ਵੀ ਕਈ ਐਸੇ ਸਮਾਨ ਹੁੰਦੇ ਆ ਵੀ ਜਿਨ੍ਹਾਂ ਦੀ ਲੋੜ ਇਹਨਾਂ ਨੂੰ ਪੈਂਦੀ ਆ, ਕਿਉਂਕਿ ਬੰਨ ਨੂੰ ਜੇ ਪੱਕਾ ਕਰਨ ਵਾਸਤੇ ਦੀ ਕਿਸੇ ਦੇ ਖਾਲੀ ਗੱਟੂ ਦੀ ਵੀ ਸੇਵਾ ਜਿਹੜੀ ਕੀਤੀ ਜਾ ਰਹੀ ਆ, ਮਿੱਟੀ ਰੇਤਾ ਸਭ ਟਰਾਲੀਆਂ ਭਰ ਭਰ ਕੇ ਇੱਥੇ ਲੋਕ ਜਿਹੜੇ ਆ ਲੈ ਕੇ ਆ ਰਹੇ ਆ, ਤਾਂ ਜੋ ਇਹਦਾ ਨੁਕਸਾਨ ਜਿਹੜਾ ਕਾਫੀ ਹੋਰ ਪਿੰਡਾਂ ਨੂੰ ਨਾ ਹੋਵੇ ਤੇ ਖਾਸ ਤੌਰ ਤੇ ਸ਼ਹਿਰ ਨੂੰ ਵੀ ਨਾ ਪਹੁੰਚੇ, ਕਿਉਂਕਿ ਸ਼ਹਿਰ ਦੇ ਜਿਹੜੇ ਆ ਵੀ ਇਸ ਮਨ ਦੇ ਵਿੱਚ ਲੋਕਾਂ ਦੇ ਡਰ ਜਿਹੜਾ ਉਹ ਕਾਫੀ ਦੇਖਣ ਨੂੰ ਮਿਲਦਾ ਪਿਆ, ਕਿਉਂਕਿ ਜਿਹੜਾ ਵੀ ਬੰਨ ਜਿਹੜਾ ਕਮਜ਼ੋਰ ਹੋਇਆ ਸੀਗਾ ਜਾਂ Habibke ਦੇ ਕੋਲ ਜਿਹੜਾ ਕਮਜ਼ੋਰ ਦਿਖਾਈ ਦੇ ਰਿਹਾ ਸੀਗਾ, ਉਹਨੂੰ ਲੈ ਕੇ ਕਾਫੀ ਚਿੰਤਾ ਜਿਹੜੀ ਆ ਸ਼ਹਿਰ ਵਾਸੀਆਂ ਦੀ ਵੀ ਜਿਹੜੀ ਆ ਉਹ ਵਧੀ ਹੋਈ ਸੀ, ਕਿਉਂਕਿ ਸ਼ਹਿਰ ਜਿਹੜਾ ਇਸ ਤੋਂ ਬਿਲਕੁਲ ਨਾਲ ਹੀ ਲੱਗਦਾ, ਜਿਸ ਕਰਕੇ ਮੁਸ਼ਕਲਾਂ ਲੋਕਾਂ ਦੀਆਂ ਬਹੁਤ ਵਧੀਆ ਹੋਈਆਂ ਸੀ। ਲੋਕਾਂ ਦੇ ਕਈ ਪਿੰਡ ਵੀ ਜਿਹੜੇ ਆਣੇ ਸੀ ਤੇ ਹਜੇ ਵੀ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਵੀ ਕਹਿ ਸਕਦੇ ਡਰ ਦੇਖਣ ਨੂੰ ਜ਼ਰੂਰ ਮਿਲਦਾ ਪਿਆ, ਕਿਉਂਕਿ ਲੋਕ ਜਿਹੜੇ ਆ ਆਪਣੇ ਘਰ ਛੱਡ ਛੱਡ ਕੇ ਜਿਹੜਾ ਇੱਥੋਂ ਜਾ ਵੀ ਰਹੇ ਨੇ, ਕਿਉਂਕਿ ਉਹਨਾਂ ਨੂੰ ਮਨ ਦੇ ਵਿੱਚ ਖਦਸ਼ਾ ਹੈ ਵੀ ਅਗਰ ਨੁਕਸਾਨ ਹੁੰਦਾ ਧੁਸੀ ਬੰਨ੍ਹ ਨੂੰ ਤੇ ਇਹਦਾ ਜਿਹੜਾ ਅਸਰ ਹੈ ਉਹਨਾਂ ਦੇ ਘਰਾਂ ਤੱਕ ਪਹੁੰਚੇਗਾ, ਤੇ ਜਿਸ ਕਰਕੇ ਉਹ ਪਹਿਲਾਂ ਹੀ ਆਪਣਾ ਜ਼ਰੂਰੀ ਸਮਾਨ ਲੈ ਕੇ ਇੱਥੋਂ ਨਿਕਲਦੇ ਹੋਏ ਦਿਖਾਈ ਦੇ ਰਹੇ ਆ, ਜਿਸ ਤਰ੍ਹਾਂ ਦੇ ਹਾਲਾਤ ਹੈ। ਲੇਕਿਨ ਜਿਹੜੇ ਬੰਨ ਤੇ ਕੰਮ ਕਰਦੇ ਪਏ ਆ, ਬੰਨ ਦੀ ਮਜ਼ਬੂਤੀ ਵਾਸਤੇ ਤੇ ਲੋਕ ਜਿਹੜੇ ਲੱਗੇ ਹੋਏ ਆ, ਉਹਨਾਂ ਦਾ ਕਹਿਣਾ ਵੀ ਅੱਗੇ ਨਾਲੋਂ ਕਾਫੀ ਇਹ ਜਿਹੜਾ ਸੁਧਾਰ ਹੋਇਆ, ਤੇ ਜੇ ਇਸੇ ਤਰ੍ਹਾਂ ਜੇ ਮੌਸਮ ਮਿਹਰਬਾਨ ਰਿਹਾ ਤੇ ਪਿੱਛੋਂ ਪਾਣੀ ਵੀ ਜੇ ਘੱਟ ਰਿਹਾ ਤੇ ਬੰਨ ਨੂੰ ਜਿਹੜਾ ਬਿਲਕੁਲ ਮਜ਼ਬੂਤੀ ਜਿਹੜੀ ਮਿਲੇਗੀ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਅੱਗੋਂ ਨਹੀਂ ਹੋਵੇਗਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।